ਗੂਜਰੀ ਮਹੱਲਾ ਤੀਜਾ। ਜੁਗ ਮਾਹਿ ਨਾਮ ਦੁਲੰਭ ਹੈ ਗੁਰਮੁਖ ਪਾਇਆ ਜਾਏ। ਬਿਨ ਨਾਵੈ ਮੁਕਤ ਨ ਹੋਵਈ ਵੇਖੋ ਕੋ ਵਿਉਪਾਏ। ਜੁਗ ਮਾਹਿ ਨਾਮ ਦੁਲੰਭ ਹੈ, ਅਰਥਾਤ ਕਿ ਇਸ ਕਲਯੁਗ ਦੇ ਵਿੱਚ ਅਥਵਾ ਜਗਤ ਦੇ ਵਿੱਚ ਕੇਵਲ ਤੇ ਕੇਵਲ ਇੱਕ ਪਰਮੇਸ਼ਰ ਜੀ ਦਾ ਨਾਮ ਹੀ ਬਹੁਤ ਦੁਰਲੱਭ ਹੈ, ਬੜਾ ਕੀਮਤੀ ਹੈ, ਬਹੁਤ ਔਖਾ ਲੱਭਣ ਵਾਲਾ ਹੈ। ਔਰ ਮਹਾਰਾਜ ਕਹਿੰਦੇ ਗੁਰਮੁਖ ਪਾਇਆ ਜਾਏ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋਇਆਂ ਹੀ ਭਾਈ ਪਾਇਆ ਜਾਂਦਾ ਹੈ, ਪ੍ਰਾਪਤੀ ਹੁੰਦੀ ਹੈ ਨਾਮ ਦੀ। ਕਹਿੰਦਾ ਬਿਨ ਨਾਵੈ ਮੁਕਤ ਨ ਹੋਵਈ ਵੇਖੋ ਕੋ ਵਿਉਪਾਏ। ਬਿਨ ਨਾਵੈ ਮੁਕਤ ਨ ਹੋਵਈ, ਅਰਥਾਤ ਕਿ ਉਸ ਪਰਮੇਸ਼ਰ ਜੀ ਦੇ ਨਾਮ ਤੋਂ ਬਿਨਾਂ ਕਿਸੇ ਵੀ ਜੀਵ ਦੀ ਮਹਾਰਾਜ ਕਹਿੰਦੇ ਮੁਕਤੀ ਹੋ ਨਹੀਂ ਸਕਦੀ ਕਰਮਕਾਂਡੀ ਸਾਧਨਾ ਦੇ ਦੁਆਰਾ। ਵੇਖੋ ਕੋ ਵਿਉਪਾਏ, ਅਰਥਾਤ ਕਿ ਬੇਸ਼ੱਕ ਕੋਈ ਵੀ ਇਸ ਗੱਲ ਦਾ ਨਿਰਣਾ ਕਰਕੇ ਵੇਖ ਲਵੇ, ਨਿਰਖ ਪਰਖ ਕੇ ਵੇਖ ਲਵੇ ਕਿ ਕੇਵਲ ਤੇ ਕੇਵਲ ਇੱਕ ਨਾਮ ਦੇ ਦੁਆਰਾ ਹੀ ਮੁਕਤੀ ਹੁੰਦੀ ਹੈ ਭਾਈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਬਲਿਹਾਰੀ ਗੁਰ ਆਪਣੇ ਸਦ ਬਲਿਹਾਰੈ ਜਾਓ। ਸਤਿਗੁਰ ਮਿਲਿਆ ਹਰ ਮਨ ਵਸੈ ਸਹਜੇ ਰਹੈ ਸਮਾਏ। ਰਹਾਉ। ਬਲਿਹਾਰੀ ਗੁਰ ਆਪਣੇ ਸਦ ਬਲਿਹਾਰੈ ਜਾਓ, ਅਰਥਾਤ ਕਿ ਮੈਂ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ, ਪਾਤਸ਼ਾਹ ਕਹਿੰਦੇ, ਬਲਿਹਾਰ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਵਾਰਨੇ ਜਾਂਦਾ ਹਾਂ। ਅਤੇ ਸਦ ਬਲਿਹਾਰੈ ਜਾਓ, ਅਰਥਾਤ ਕਿ ਸਦਾ ਹੀ ਬਲਿਹਾਰ ਜਾਂਦਾ ਹਾਂ ਆਪਣੇ ਗੁਰੂ ਮਹਾਰਾਜ ਜੀਆਂ ਤੋਂ। ਪਾਤਸ਼ਾਹ ਕਹਿੰਦੇ ਸਤਿਗੁਰ ਮਿਲਿਆ ਹਰ ਮਨ ਵਸੈ ਸਹਜੇ ਰਹੈ ਸਮਾਏ। ਰਹਾਉ। ਸਤਿਗੁਰ ਮਿਲਿਆ ਹਰ ਮਨ ਵਸੈ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਮਿਲ ਪੈਣ ਤਾਂ ਹਰੀ ਜੀ ਮਨ ਦੇ ਵਿੱਚ ਵਸ ਜਾਂਦੇ ਨੇ ਭਾਈ। ਔਰ ਸਹਜੇ ਰਹੈ ਸਮਾਏ, ਅਰਥਾਤ ਕਿ ਫਿਰ ਗੁਰਮੁਖ ਗੁਰੂ ਪਿਆਰੇ ਜਿਹੜੇ ਨੇ ਉਹ ਸਹਿਜ ਦੇ ਵਿੱਚ ਸਮਾਏ ਹੀ ਰਹਿੰਦੇ ਹਨ, ਜਾਂ ਫਿਰ ਸੁਤੇ ਸਿੱਧ ਹੀ ਹਰੀ ਦੇ ਵਿੱਚ ਸਮਾਏ ਰਹਿੰਦੇ ਹਨ। ਸੋ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਜਾਂ ਭਉ ਪਾਏ ਆਪਣਾ ਬੈਰਾਗ ਉਪਜੈ ਮਨ ਆਏ।
ਬੈਰਾਗੈ ਤੇ ਹਰਿ ਪਾਈਐ ਹਰਿ ਸਿਉ ਰਹੈ ਸਮਾਇ। ਜਾਂ ਭਉ ਪਾਏ ਆਪਣਾ ਬੈਰਾਗ ਉਪਜੈ ਮਨਿ ਆਏ। ਅਰਥਾਤ ਕਿ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਦਿਆਲੂ ਕਿਰਪਾਲੂ ਹੋ ਕੇ, ਮਿਹਰਬਾਨ ਹੋ ਕੇ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਨ ਤੇ ਆਪਣਾ ਨਿਰਮਲ ਜਿਹਾ ਭਉ, ਨਿਰਮਲ ਜਿਹਾ ਡਰ ਪਾਉਂਦੇ ਨੇ ਨਾ, ਤੇ ਫੇਰ ਹੀ ਮਹਾਰਾਜ ਕਹਿੰਦੇ ਬੈਰਾਗ ਮਨ ਦੇ ਵਿੱਚ ਆ ਕੇ ਉਤਪੰਨ ਹੁੰਦਾ ਭਾਈ। ਭੈ ਤੋਂ ਬਿਨਾਂ ਭਗਤੀ ਹੋ ਨਹੀਂ ਸਕਦੀ। ਮਹਾਰਾਜ ਕਹਿੰਦੇ ਨੇ, ਭੈ ਬਿਨ ਭਗਤ ਨਾ ਹੋਵੇ, ਨਾਮ ਨਾ ਲੱਗੇ ਪਿਆਰ। ਸੋ ਇੱਥੇ ਵੀ ਪਾਤਸ਼ਾਹ ਕਹਿੰਦੇ ਜਦੋਂ ਕਿਤੇ ਉਹ ਆਪਣਾ ਭਉ ਪਾਉਂਦੇ ਨੇ, ਨਿਰਮਲ ਜਿਹਾ ਡਰ ਪਾਉਂਦੇ ਨੇ, ਉਦੋਂ ਫਿਰ ਵੈਰਾਗ ਉਤਪੰਨ ਹੁੰਦਾ ਗੁਰਮੁਖਾਂ ਦੇ ਹਿਰਦੇ ਦੇ ਵਿੱਚ ਆ ਕੇ, ਸੰਸਾਰ ਤੋਂ ਉਪਰਾਮਤਾ ਪੈਦਾ ਹੁੰਦੀ ਹੈ। ਜਿਹੜਾ ਮੋਹ ਹੈ ਝੂਠੇ ਰਿਸ਼ਤੇ ਨਾਤਿਆਂ ਦੇ ਪ੍ਰਤੀ, ਉਹ ਟੁੱਟ ਜਾਂਦਾ। ਸੰਸਾਰ ਜਾਂ ਸੰਸਾਰੀ ਪਦਾਰਥਾਂ ਦੇ ਪ੍ਰਤੀ ਜਿਹੜਾ ਮੋਹ ਟੁੱਟ ਜਾਂਦਾ, ਵੈਰਾਗ ਉਤਪੰਨ ਹੋ ਜਾਂਦਾ ਹੈ। ਪਰ ਇਸ ਵੈਰਾਗ ਦੇ ਵਿੱਚੋਂ ਹੀ ਮਹਾਰਾਜ ਕਹਿੰਦੇ ਹਰੀ ਦੀ ਪ੍ਰੀਤ ਉਪਜਦੀ ਹੈ ਭਾਈ। ਕਹਿੰਦੇ ਬੈਰਾਗੈ ਤੇ ਹਰਿ ਪਾਈਐ ਹਰਿ ਸਿਉ ਰਹੈ ਸਮਾਇ। ਔਰ ਇਸ ਬੈਰਾਗ ਦੇ ਵਿੱਚੋਂ ਹੀ ਹਰੀ ਦੀ ਪ੍ਰਾਪਤੀ ਹੁੰਦੀ ਹੈ। ਜਗਤ ਦੇ ਪ੍ਰਤੀ ਜਿਹੜੀ ਉਪਰਾਮਤਾ ਜਾਂ ਉਦਾਸੀਨਤਾ, ਇਹਦੇ ਵਿੱਚੋਂ ਹੀ ਹਰੀ ਦਾ ਪ੍ਰੇਮ ਭਾਈ ਉਤਪੰਨ ਹੁੰਦਾ ਹੈ, ਹਰੀ ਦੀ ਪ੍ਰਾਪਤੀ ਮਿਲਦੀ ਹੈ। ਕਹਿੰਦੇ ਹਰਿ ਸਿਉ ਰਹੈ ਸਮਾਏ, ਤੇ ਫਿਰ ਜਿਹੜਾ ਗੁਰਮੁਖ ਗੁਰੂ ਪਿਆਰੇ ਨੇ ਸਦਾ ਹਰੀ ਦੇ ਵਿੱਚ ਸਮਾਏ ਹੀ ਰਹਿੰਦੇ ਨੇ। ਔਰ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਕਹਿੰਦੇ ਸੇ ਮੁਕਤ ਜੇ ਮਨ ਜਿਣਹਿ ਫਿਰਿ ਧਾਤ ਨ ਲਾਗੈ ਆਏ। ਦਸਵੈ ਦੁਆਰ ਰਹਿਤ ਕਰੇ ਤ੍ਰਿਭਵਨ ਸੋਝੀ ਪਾਏ। ਸੇ ਮੁਕਤ ਜੇ ਮਨ ਜਿਣਹਿ, ਅਰਥਾਤ ਕਿ ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰੇ ਭਾਈ ਮੁਕਤ ਨੇ, ਜੀਵਨ ਮੁਕਤ ਨੇ, ਜਿਹੜੇ ਆਪਣੇ ਮਨ ਨੂੰ ਜਿੱਤ ਲੈਂਦੇ ਨੇ। ਫਿਰ ਧਾਤ ਨਾ ਲਾਗੈ ਆਏ। ਧਾਤ ਧੌਣੀ ਨੂੰ ਕਹਿੰਦੇ ਨੇ, ਭਟਕਣ ਨੂੰ, ਦੌੜ ਭੱਜ ਨੂੰ, ਅਫੜਾ ਤਫੜੀ ਨੂੰ। ਤੇ ਫਿਰ ਮਹਾਰਾਜ ਕਹਿੰਦੇ ਭਟਕਣ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਨ ਨੂੰ ਆ ਕੇ ਲੱਗਦੀ ਨਹੀਂ। ਉਹਨਾਂ ਦੀ ਦੌੜ ਭੱਜ ਮੁੱਕ ਜਾਂਦੀ, ਉਹ ਸਹਿਜ ਦੇ ਵਿੱਚ ਆ ਜਾਂਦੇ ਨੇ, ਟਿਕਾ 'ਚ ਆ ਜਾਂਦੇ ਨੇ, ਅਡੋਲ ਅਵਸਥਾ ਦੇ ਧਾਰਨੀ ਹੋ ਜਾਂਦੇ ਨੇ। ਔਰ ਕੀ ਕਰਦੇ ਨੇ ਮਹਾਰਾਜ ਕਹਿੰਦੇ, ਦਸਵੈ ਦੁਆਰ ਰਹਿਤ ਕਰੇ ਤ੍ਰਿਭਵਨ ਸੋਝੀ ਪਾਏ। ਦਸਵੈ ਦੁਆਰ ਰਹਿਤ ਕਰੇ, ਅਰਥਾਤ ਕਿ ਉਹ ਦਸਮ ਦੁਆਰ ਦੇ ਵਿੱਚ ਮਨ ਕਰਕੇ ਰਹਿਣਾ ਕਰਦੇ ਨੇ। ਉਹਨਾਂ ਦੀ ਸੁਰਤੀ ਹਮੇਸ਼ਾ ਦਸਮ ਦੁਆਰ ਦੇ ਵਿੱਚ ਹੀ ਸਹਿਜ ਜਾਂ ਅਡੋਲ ਅਵਸਥਾ ਦੇ ਵਿੱਚ ਹੀ ਟਿਕੀ ਰਹਿੰਦੀ, ਅੰਦਰ ਅੰਤਸ਼ਕਰਨ ਦੇ ਵਿੱਚ ਹੀ ਟਿਕੀ ਰਹਿੰਦੀ। ਨੌ ਘਰਾਂ ਚੋਂ ਨਿਕਲ ਕੇ ਉਹ ਅੱਖਾਂ ਚੋਂ ਨਿਕਲ ਆਉਂਦੇ ਨੇ, ਕੰਨਾਂ ਚੋਂ, ਨੱਕ ਚੋਂ, ਇੰਦਰੀ ਚੋਂ, ਜ਼ੁਬਾਨ ਦੇ ਵਿੱਚੋਂ, ਤਵਚਾ ਜਾਂ ਚਮੜੀ ਦੇ ਵਿੱਚੋਂ ਨਿਕਲ ਆਉਂਦੇ ਨੇ। ਉਹ ਆਪਣੇ ਦਸਮ ਦੁਆਰ ਦੇ ਵਿੱਚ ਟਿਕੇ ਰਹਿੰਦੇ ਨੇ। ਔਰ ਮਹਾਰਾਜ ਕਹਿੰਦੇ ਉਹਨਾਂ ਨੂੰ ਸਾਰੀ ਤਿਰਲੋਕੀ, ਅਰਥਾਤ ਆਕਾਸ਼ ਲੋਕ, ਮਾਤ ਲੋਕ, ਪਤਾਲ ਲੋਕ ਆਦਿ ਦੀ ਸੋਝੀ ਹੋ ਜਾਂਦੀ, ਗਿਆਨ ਆ ਜਾਂਦਾ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਨਾਨਕ ਗੁਰ ਤੈ ਗੁਰ ਹੋਇਆ ਵੇਖਹੁ ਤਿਸ ਕੀ ਰਜਾਇ। ਇਹੋ ਕਾਰਣ ਕਰਤਾ ਕਰੇ ਜੋਤੀ ਜੋਤ ਸਮਾਇ। ਨਾਨਕ ਗੁਰ ਤੇ ਗੁਰ ਹੋਇਆ ਵੇਖਹੁ ਤਿਸ ਕੀ ਰਜਾਇ। ਧੰਨ ਗੁਰੂ ਅਮਰਦਾਸ ਮਹਾਰਾਜ ਤੀਸਰੇ ਨਾਨਕ ਕਿਰਪਾ ਕਰਦੇ ਨੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ, ਉਹਦੀ ਮੌਜ, ਉਹਦਾ ਭਾਣਾ ਤੇ ਵੇਖਣਾ ਕਰੋ, ਉਹਦਾ ਚੋਜ, ਉਹਦਾ ਕਰਤੱਵ ਕਰਤੱਬ ਤੇ ਵੇਖਣਾ ਕਰੋ, ਉਹਦਾ ਕੌਤਕ ਤੇ ਵੇਖਣਾ ਕਰੋ। ਕਿਹੜਾ ਕੌਤਕ? ਕਹਿੰਦੇ ਨਾਨਕ ਗੁਰ ਤੇ ਗੁਰ ਹੋਇਆ, ਕਿ ਗੁਰੂ ਦੇ ਲੜ ਲੱਗ ਕੇ ਜਿਹੜੇ ਸਿੱਖ ਸਨ ਉਹ ਵੀ ਗੁਰੂ ਦਾ ਰੂਪ ਹੀ ਹੋ ਨਿਬੜੇ। ਜਿਵੇਂ ਧੰਨ ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਚਰਨੀਂ ਲੱਗ ਕੇ ਗੁਰੂ ਬਣ ਗਏ ਸਨ। ਮਹਾਰਾਜ ਕਹਿੰਦੇ ਨਾਨਕ ਗੁਰ ਤੇ ਗੁਰ ਹੋਇਆ ਵੇਖੋ ਤਿਸ ਕੀ ਰਜਾਇ, ਉਹਦੀ ਰਜ਼ਾ ਤੇ ਵੇਖਣੀ ਕਰੋ ਭਾਈ, ਉਹਦੀ ਮੌਜ ਤੇ ਵੇਖਣੀ ਕਰੋ। ਕਹਿੰਦੇ ਇਹੋ ਕਾਰਣ ਕਰਤਾ ਕਰੇ ਜੋਤੀ ਜੋਤ ਸਮਾਏ। ਔਰ ਇਹ ਸਾਰਾ ਕਾਰਨ ਅਥਵਾ ਕਰਤੱਬ ਜਾਂ ਸਾਰੀ ਵਿਧ ਜਾਂ ਸਬੱਬ ਉਹਨੇ ਅਕਾਲ ਪੁਰਖ ਵਾਹਿਗੁਰੂ ਨੇ ਬਣਾਇਆ। ਇਹ ਚੋਜ ਕੌਤਕ ਉਹਨੇ ਕੀਤਾ। ਜੋਤੀ ਜੋਤ ਸਮਾਏ, ਤੇ ਜੋਤੀ ਸਰੂਪ ਪਰਮੇਸ਼ਰ ਦੇ ਵਿੱਚ ਉਹਦੀ ਜੋਤ ਦੇ ਦੁਆਰਾ ਭਾਈ ਅਸੀਂ ਸਮਾ ਗਏ, ਲੀਨ ਹੋ ਗਏ। ਸੋ ਮਹਾਰਾਜ ਕਹਿੰਦੇ ਨਾਨਕ ਗੁਰ ਤੈ ਗੁਰ ਹੋਇਆ ਵੇਖੋ ਤਿਸ ਕੀ ਰਜਾਏ। ਇਹੋ ਕਾਰਣ ਕਰਤਾ ਕਰੇ ਜੋਤੀ ਜੋਤ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।